ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਰਾਣੇ ਮੈਂ ਪਹੁੰਚ ਗਈ ਪਿੰਡ ਅਠਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਦੇਖੋ ਅੱਜ ਵੀ ਸ਼ੰਭੂ ਕੈਮਰਾ ਘੁਮਾ ਦੇ, ਅੱਜ ਘੱਟੋ ਅੱਠ ਨੌ ਦੇ ਲਗਭਗ ਝੋਟੀਆਂ ਵਾ, ਬਾਕੀ ਉਧਰ ਮਾਲ ਆਇਆ ਪਿਆ ਬਾਈਆਂ ਦਾ। ਤੇ ਗੱਲਬਾਤ ਕਰੀਏ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਕੀ ਹਾਲ?
ਹੋਰ ਸਭ ਠੀਕ ਠਾਕ ਬਾਈ ਜੀ?
ਬਸ ਕਿਰਪਾ ਮਾਲਕ ਦੀ।
ਚਲੋ ਕਿਰਪਾ ਹੀ ਚਾਹੀਦੀ। ਹੋਰ ਕਿਵੇਂ ਚੱਲਦਾ ਕੰਮ?
ਕੰਮ ਕਾਰ ਬੜੀ ਦਇਆ ਕਿਰਪਾ ਵਾ ਗੁਰੂ ਰਾਮਦਾਸ ਪਾਤਸ਼ਾਹ ਦੀ, ਭੈਣ ਭਰਾਵਾਂ ਦੇ ਸਦਕੇ ਬਹੁਤ ਜ਼ਿਆਦਾ ਮਾਣ ਸਤਿਕਾਰ ਆ Sandeep dairy farm ਤੋਂ ਸਾਨੂੰ ਮਿਲਣ ਡਿਆ।
ਚਲੋ ਐਂ ਹੀ ਹੈ ਜੀ। ਚਲੋ ਜੀ ਚਲੋ,
ਤੇ ਵੱਧ ਤੋਂ ਵੱਧ like, share, comment Sandeep dairy farm ਨੂੰ ਕਰਿਆ ਕਰੋ ਮੇਰੇ ਵੀਰ। ਜਿਹੜੀ ਸਾਡੀ ਆਵਾਜ਼ ਆ ਪੰਜਾਬ ਤੋਂ ਬਾਹਰ ਜਾਣੀ ਵਰਲਡ ਤੱਕ ਵੀਰਾਂ ਨੇ ਪਹੁੰਚੀ, ਅਮਰੀਕਾ ਕੈਨੇਡਾ ਤੱਕ ਭਰਾਵਾਂ ਨੇ ਫੋਨ ਕਰਕੇ ਮੱਝਾਂ ਲਈਆਂ ਵਾ।
ਬਿਲਕੁਲ ਜੀ।
ਤੇ ਚੰਗਾ ਹੀ ਮਾਲ ਦਈਦਾ ਵਾ ਸੰਦੀਪ ਜੀ ਭੈਣ ਭਰਾਵਾਂ ਨੂੰ, ਜਿਹੜਾ ਵੀ ਚਲੋ ਤੁਹਾਡਾ ਵੀ ਚੈਨਲ ਆ, ਮਾਲਕ ਸੋਭਾ ਦਵਾਵੇ ਤੇ ਸਾਡਾ ਵੀ ਮਾਲ ਵਿਕਦਾ ਵਾ ਭੈਣ ਭਰਾਵਾਂ ਦੇ ਜਰੀਏ।
ਹਾਂਜੀ ਹਾਂਜੀ।
ਤੇ ਅੱਜ ਵੀ ਕੋਸ਼ਿਸ਼ ਆਪਣੀ ਇਹੋ ਹਰ ਵੀਡੀਓ 'ਚ ਰਹਿੰਦੀ ਆ, ਭੈਣ ਭਰਾਵਾਂ ਨੂੰ ਇਹੋ ਕਹਿੰਦੇ ਦੋ ਟਾਈਮ ਚੋਲੋ, ਤਿੰਨ ਟਾਈਮ ਚੋ ਕੇ ਚੈੱਕ ਪਾਸ ਤਸੱਲੀ ਕਰਕੇ ਖੜੋ, ਕੋਈ ਗੱਲ ਨਹੀਂ, ਆਪਾਂ ਨੂੰ ਕਾਹਲੀ ਵਾਲਾ ਕੋਈ ਕੰਮ ਨਹੀਂ ਆ।
ਚਲੋ ਜੀ ਚਲੋ
ਤੇ ਜੋ ਦੱਸਾਂਗੇ ਸੰਦੀਪ ਜੀ ਸੱਚ ਹੀ ਦੱਸਣਾ। ਵੀਡੀਓ ਚੰਗੀਆਂ ਝੋਟੀਆਂ ਲੈਂਦੀਆਂ ਅੱਜ ਵੀ ਬਹੁਤ ਬਹੁਤ ਚੰਗੀਆਂ ਦੋਂਦੀਆਂ ਚੋਗੀਆਂ ਕੱਟੀਆਂ ਵੱਡੀਆਂ ਵੱਡੀਆਂ।
ਆ ਜਾਓ। ਇਹ ਪਹਿਲਾ ਸੂਆ ਜੀ?
ਪਹਿਲਾ ਸੂਆ ਸੰਦੀਪ ਜੀ, ਦੋ ਦੰਦ ਝੋਟੀ ਆ, ਕੱਟਾ ਮਗਰ ਆ, ਅੱਜ ਸਤਵਾਂ ਦਿਨ ਆ ਸੂਈ ਨੂੰ।
ਅੱਛਾ ਹਾਂਜੀ, ਸਤਵਾਂ ਦਿਨ ਹੋ ਗਿਆ ਸੂਈ ਨੂੰ
ਹਾਂ,
ਬਾਈ ਜੀ।
ਰੂੰ ਵਰਗੀ ਪੋਲੀ ਚਵਾਈ ਆ ਸੰਦੀਪ ਜੀ।
ਹਾਂ ਹਾਂ
ਥਣ ਲੇਵਾ ਚੈੱਕ ਪਾਸ ਕਰਕੇ ਭੈਣ ਭਰਾ ਖੜਨ, ਭਾਵੇਂ ਕੋਈ ਧਾਰ ਬਣਾ ਮਾਰੇ, ਮੇਰੀ ਗਰੰਟੀ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਆ। ਹੁਣ ਇਸ ਟਾਈਮ ਸਹੀ ਦੁੱਧ ਕਿੰਨਾ ਬਾਈ ਜੀ?
ਸੰਦੀਪ ਜੀ ਤੇਰਾਂ ਕਿਲੋ ਦੇ ਝੋਟੇ ਆਈ, ਆਪਾਂ ਬਾਰਾਂ ਵੀ ਨਹੀਂ ਦੱਸਣਾ, ਗਿਆਰਾਂ ਦੱਸ ਕੇ ਦੇਣੀ ਆ।
ਠੀਕ ਆ। ਅੱਛਾ ਠੀਕ ਆ। ਲੈ ਸ਼ੰਭੂ।
ਦੁੱਧ ਝੋਟੀ ਕੋ ਤੇਰਾਂ ਕਿਲੋ ਹੀ ਆ, ਪਰ ਆਪਾਂ ਗਿਆਰਾਂ ਦੱਸ ਕੇ ਦੇਣੀ ਆ।
ਹਾਂਜੀ ਹਾਂਜੀ,
ਸ਼ੰਭੂ ਵੀਰ ਲੇਵਾ ਵਿਖਾ ਦੇ ਝੋਟੀ ਦਾ, ਬਹੁਤ ਚੰਗੀ ਆ।
ਆਹ ਲੈ ਸ਼ੰਭੂ,
ਥਣ ਥਣੌੜ ਵਾ, ਪਹਿਲਣ ਵਾ, ਵੇਖ ਲਓ ਪਹਿਲਣ ਨੂੰ ਇਦਾਂ ਦਾ ਥਣ ਲੇਵਾ ਲੱਗਦਾ ਨਹੀਂ, ਭਾਗ ਲੱਗਿਆ ਪਿਆ ਝੋਟੀ ਨੂੰ। ਫੇਰ ਸੀਲ ਠੰਡੀ ਆ, ਵੇਖ ਲਓ ਜਿੱਦਾਂ ਮਰਜੀ, ਚਵਾਈ ਵੀ ਰੂੰ ਵਰਗੀ ਪੋਲੀ ਆ।
ਲਓ ਜੀ। ਨਹੀਂ ਠੀਕ ਆ ਬਿਲਕੁਲ। ਹਾਂ ਹਾਂਜੀ ਬੋਲੋ।
ਸੰਦੀਪ ਜੀ ਬਿਲਕੁਲ ਜਾਇਜ਼ ਮੁੱਲ ਕਰਨਾ, ਮੁੱਲ ਝੋਟੀ ਦਾ ਇੱਕ ਲੱਖ ਪੰਜੀ ਹਜ਼ਾਰ ਆ ਤੇ ਵੀਹ ਦੀ ਝੋਟੀ ਦੇ ਦਾਂਗੇ।
ਜੈ ਚਲੋ
ਹਾਂ, ਜਿਹੜਾ Sandeep dairy farm like share comment ਕਰਕੇ ਆਊਗਾ, ਪਹਿਲਾ ਪੀਸ ਆ ਪੰਜ ਸੌ ਨਹੀਂ, ਹਜ਼ਾਰ ਨਹੀਂ, ਦੋ ਹਜ਼ਾਰ ਛੋਟ ਕਰ ਦਾਂਗੇ, ਇੱਕ ਅਠਾਰਾਂ ਦੀ ਝੋਟੀ ਦੀ।
ਦੋ ਹਜ਼ਾਰ ਇੱਕ, ਚਲੋ ਜਾਣ ਦੋ। ਤੇ ਆਹ ਜੀ
ਇਹ ਸੰਦੀਪ ਜੀ ਚੌਦਾਂ ਕਿਲੋ ਦੁੱਧ ਤੇ ਝੋਟੀ ਆਈ ਆ, ਪਹਿਲਾ ਸੂਆ, ਦੋ ਦੰਦ, ਵੱਡਾ ਕੱਦ ਆ।
ਪਹਿਲਾ ਸੂਆ ਦੂਜਾ ਸੂਆ? ਅੱਛਾ ਪਹਿਲਾ ਸੂਆ ਦੋ ਦੰਦ ਦਾ।
ਹਾਂਜੀ,
ਲੈ ਵੀ ਸ਼ੰਭੂ ਦਿਖਾ, ਪਹਿਲਾ ਸੂਆ ਦੋ ਦੰਦ ਝੋਟੀ ਤੇ ਕੱਦ ਕੱਦ ਦਿਖਾ ਝੋਟੀ ਦਾ।
ਕੱਟੀ ਮਗਰਿਆ,
ਨਹੀਂ ਠੀਕ ਹੈ ਜੀ ਫਿਰ।
ਬਹੁਤ ਚੰਗੀ ਕੁਆਲਿਟੀ ਦੀ ਆ। ਵੇਲ ਦੀ ਵੇਖ ਲਓ ਕਿੱਡੀ ਲੰਮੀ ਆ, ਦੋ ਦੰਦ ਆ ਪਿਓਰ ਮੂੰਹ ਤੋਂ, ਤੇ ਚਵਾਈ ਵੀ ਰੂੰ ਵਰਗੀ ਪੋਲੀ, ਚੌਦਾਂ ਕਿਲੋ ਦੁੱਧ ਹਾਜ਼ਰ ਹੈ ਇਹਦੇ ਕੋਲ ਝੋਟੀ।
ਨਹੀਂ ਠੀਕ ਹੈ ਜੀ। ਕੱਟਾ ਮਗਰ ਹੀ ਕੱਟੀ ਜੀ?
ਇਹਦੇ ਮਗਰ ਸੰਦੀਪ ਜੀ ਕੱਟੀ।
ਕੱਟਾ ਕੱਟੀ ਮਗਰ ਹੈ ਜੀ।
ਹਾਂਜੀ, ਰੂੰ ਵਰਗੀ ਪੋਲੀ, ਬਿਲਕੁਲ ਪੋਲੀ ਚਵਾਈ ਦੀ, ਗੁਲਾਬੀ ਚੱਡੇ ਦੀ ਆ।
ਚੁਆਈ ਚੂ ਠੀਕ ਹੈ ਜੀ ਬਿਲਕੁਲ ਬਾਈ ਜੀ? ਠੀਕ ਆ।
ਅਜੇ ਸਵੇਰੇ ਲੋਡ ਆਇਆ ਸੰਦੀਪ ਜੀ।
ਹਾਂਜੀ ਹਾਂਜੀ। ਤੇ ਇਹਦਾ ਮੁੱਲ ਜੀ ਕਿੰਨਾ?
ਮੁੱਲ ਤੇ ਸੰਦੀਪ ਜੀ ਇਹਦਾ ਡੇਢ ਕਰਦੇ ਆ ਤੇ ਇੱਕ ਪੰਤਾਲੀ ਦੀ ਝੋਟੀ ਦੇ ਦਾਂਗੇ, ਚਵਾ ਕੇ ਦਵਾਂਗੇ ਦੋ ਟਾਈਮ ਤਿੰਨ ਟਾਈਮ, ਭੈਣ ਭਰਾ ਚੋ ਲੈਣ।
ਹੂੰ ਇੱਕ ਲੱਖ ਪੰਤਾਲੀ ਹਜ਼ਾਰ ਦੀ ਹੋ ਜੂ ਮਾਨਤਾਨ ਦੇ ਵਿੱਚੋਂ।
ਹਾਂ, ਇੱਕ ਪੰਤਾਲੀ ਦੀ ਛੋਟ ਕਰਾਂਗੇ ਦੋ ਹਜ਼ਾਰ ਰੁਪਏ।
ਚਲੋ ਠੀਕ ਆ। ਤੇ ਆਹ ਜੀ?
ਇਹ ਵੀ ਸੰਦੀਪ ਜੀ ਪਹਿਲਾ ਸੂਆ, ਦੋ ਦੰਦ ਆ, ਝੋਟੀ ਦੇ ਆਈ ਆ ਚੌਦਾਂ ਕਿਲੋ ਦੱਸ ਕੇ, ਤੇਰਾਂ ਦੱਸ ਕੇ ਦੇਣੀ ਆ।
ਹੂੰ ਠੀਕ ਆ, ਬਸ ਠੀਕ ਆ। ਇਹ ਵੀ ਤੋਰੋ।
ਖੋਲ ਕੁਨਾਲ।
ਲਓ ਜੀ, ਪਹਿਲਾ ਸੂਆ, ਦੋ ਦੰਦ ਜੀ।
ਹਾਂਜੀ,
ਲੈ ਸ਼ੰਭੂ ਦਿਖਾ, ਪਿੱਠ ਪੁੜਾ ਦਿਖਾ ਝੋਟੀ ਦਾ, ਬਹੁਤ ਸੋਹਣੀ ਝੋਟੀ ਆ, ਵੱਡੀ ਝੋਟੀ ਪੂਰੀ ਜ਼ਬਰਦਸਤ ਪੂਰੀ। ਇਹ ਵੀ ਦਿਖਾ ਕਰ। ਠੀਕ ਹੈ,
ਲੇਵਾ ਬਹੁਤ ਚੰਗਾ ਵਾ, ਚਵਾਈ ਵੀ ਬਹੁਤ ਚੰਗੀ ਦੀ ਮਾਲਕ ਆ।
ਨਹੀਂ ਠੀਕ ਹੈ, ਝੋਟੀ ਵੀ ਚੰਗੀ ਆ। ਆ ਜਾਓ ਜੀ, ਆ ਜਾਓ, ਆ ਜਾਓ। ਕੱਟਾ ਹੀ ਮਗਰ ਇਹਦੇ ਵੀ,
ਇਹਦੇ ਮਗਰ ਕੱਟਾ ਜੀ।
ਇਹਦੇ ਮਗਰ ਕੱਟਾ। ਇਹ ਬਾਜੀ ਫਿਰ ਕਿੰਨਾ ਕਰੂ ਦੁੱਧ ਤੁਹਾਡੇ ਸਾਹਮਣੇ ਜੀ?
ਦੁੱਧ ਜ਼ਿਆਦਾ ਨਹੀਂ ਸੰਦੀਪ ਜੀ, ਆਂਦੇ ਸੋਲਾਂ ਕਿਲੋ ਝੋਟੀ ਚਵਾ ਦੂਗੀ, ਸੋਲਾਂ ਸਤਾਰਾਂ ਕਿਲੋ ਦੁੱਧ ਚਵਾ ਦੂਗੀ।
ਅੱਛਾ, ਸੋਲਾਂ ਕਿਲੋ ਦੁੱਧ ਚਵਾ ਦੂ ਹੈ।
ਹਾਂਜੀ,
ਠੀਕ ਆ। ਇਹਦੀ ਬਾਜੀ ਫਿਰ ਕੀ ਮਾਰਾ?
ਇਹਦਾ ਸੰਦੀਪ ਜੀ ਮੁੱਲ ਤੇ ਇੱਕ ਪੰਤਾਲੀ ਕਰਦੇ ਆ, ਚਾਲੀ ਦੀ ਝੋਟੀ ਦੇ ਦਾਂਗੇ, ਇੱਕ ਲੱਖ ਚਾਲੀ ਹਜ਼ਾਰ ਦੀ ਝੋਟੀ।
ਹਾਂ, ਇੱਕ ਲੱਖ ਚਾਲੀ ਹਜ਼ਾਰ ਦੀ। ਕੋਈ ਨਹੀਂ, ਮਾਨਤਨ ਕਰਨਗੇ।
ਮਾਨਤਾਨ ਕਰ ਦਾਂਗੇ ਭੈਣ ਭਰਾਵਾਂ ਦਾ, ਛੋਟ ਸੰਦੀਪ ਜੀ ਕਰਾਂਗੇ, ਦਿਲ ਖੋਲ ਕੇ ਛੋਟ ਕਰੀ ਦੀ ਆ, ਕਰਕੇ ਘੱਲਾਂਗੇ।
ਚਲੋ ਠੀਕ ਹੈ, ਠੀਕ ਹੈ ਜੀ ਬਾਜੀ।
ਝੋਟੀ ਬਹੁਤ ਚੰਗੀ ਆ, ਝੋਟੀ ਦੁੱਧ ਪੰਦਰਾਂ ਸੋਲਾਂ ਕਿਲੋ ਚਵਾ ਦੂਗੀ।
ਤੇ ਆਹ ਜੀ
ਇਹਦੇ ਕੋਲ ਤੇਰਾਂ ਕਿਲੋ ਆ ਸੰਦੀਪ ਜੀ। ਇਹ ਵੀ ਪਹਿਲਾ ਸੂਆ, ਦੋ ਦੰਦ ਆ, ਕੱਟਾ ਮਗਰਿਆ,
ਪਹਿਲਾ ਸੂਆ, ਦੋ ਦੰਦ। ਵਾਹ ਜੀ ਵਾਹ, ਠੀਕ ਹੈ ਫਿਰ।
ਨਵਾਬ ਦਾ ਸਿਮਣਿਆ ਝੋਟੀ, ਮਗਰ ਵੀ ਕੱਟਾ ਵੀ ਕੋਹੇ ਨੂਰ ਦਾ।
ਅੱਛਾ ਲੈ ਵੀ ਆਹ ਸ਼ੰਭੂ ਝੋਟੀ ਦਿਖਾ, ਬਹੁਤ ਵੱਡੀ ਝੋਟੀ ਆ ਤੇ ਦਿਖਾ ਪਿੱਠ ਪੁੜਾ ਦਿਖਾ ਕਰਾਂ ਦੇ। ਆ ਜਾਓ, ਲਿਆਓ ਜੀ ਕਰਾਂ ਦੇ, ਲੈ ਚਲੋ। ਠੀਕ ਆ। ਮਾਲ ਸਾਰਾ ਬਾਜੀ ਉਧਰ ਹੀ ਆਇਆ ਜੀ ਸਾਰਾ ਇਹ?
ਉਧਰੋਂ ਉਧਰੋਂ ਸੰਦੀਪ ਜੀ
ਕਿੰਨੇ ਰਹਿ ਕਿੰਨੇ ਕੀ ਝੋਟੀਆਂ ਜੀ ਉਧਰੋਂ?
ਝੋਟੀਆਂ ਦਹਾਂ ਦਾ ਲੋਡ ਆਇਆ ਸੰਦੀਪ ਜੀ ਸਵੇਰੇ,
ਦਹਾਂ ਲੋੜ ਆ, ਠੀਕ ਆ। ਪੰਜ ਜਾਂਦੇ ਬਾਜੀ ਇੱਕ ਗੱਡੀ ਦੇ ਫਿਰ।
ਛੇ ਨਗ ਜੀ।
ਠੀਕ ਆ, ਬਹੁਤ ਚੰਗੀ ਵੇਲ ਬੂਲ ਬਹੁਤ ਝੋਟੀ ਆ ਨਾ।
ਹਾਂਜੀ, ਝੋਟੀਆਂ ਬਾਰਾਂ ਆਈਆਂ ਸੀ, ਦੋ ਝੋਟੀਆਂ ਵੀਰ ਆਪਣੇ ਸੱਜਣ ਹੀ ਕਪੂਰਥਲੇ ਘੱਲਣੀਆਂ ਹੈ, ਘੱਲੀਆਂ ਵਾ ਝੋਟੀਆਂ, ਬਹੁਤ ਚੰਗੀ ਲੇਵੇ ਦੀ ਮਾਲਕ ਆ।
ਅੱਛਾ
ਵੇਖੋ
ਠੀਕ ਆ।
ਖਲਾਰ ਕੋ ਨਾਲ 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 ਰੋਕ ਦੇ।
ਖੜਾ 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 ਖੜਾ, ਹਾਂ ਖੜਾ, ਬਸ ਚੱਲ ਚੱਲ ਲੈ ਚੱਲ। ਇਹਦੀ ਬਾਜੀ ਫਿਰ ਕੀਮਤ ਆ?
ਇਹਦਾ ਸੰਦੀਪ ਜੀ ਮੁੱਲ ਤੇ ਇੱਕ ਛਿਆਲੀ ਕਰਦੇ ਆ, ਚਾਰ ਹਜ਼ਾਰ ਛੋੜ ਇੱਕ ਬਤਾਲੀ ਦੀ
ਹਾਂ, ਇੱਕ ਲੱਖ ਬਿਆਲੀ ਦੇਣੀ ਆ।
ਦੇਣੀ ਆ।
ਚਲੋ ਠੀਕ ਆ,
ਫੇਰ ਮੌਕੇ ਤੇ ਜਿਹੜਾ Sandeep dairy farm like share comment ਕਰੂਗਾ, ਦੋ ਹੀ ਉੱਤੋਂ ਡਾ ਦਾਂਗੇ ਫੇਰ।
ਚਲੋ ਜਾਣ ਦੋ। ਆਹਾ ਬਾਈ ਜੀ ਫਿਰ।
ਇਹਦੇ ਕੋ ਸੰਦੀਪ ਜੀ ਬਾਰਾਂ ਕਿਲੋ ਦੁੱਧ ਤੇ ਝੋਟੀ ਆਈ ਆ, ਤੇ ਭਾਵੇਂ ਕੋ ਦੋ ਟਾਈਮ ਚਵਾ ਲੇ, ਭਾਵੇਂ ਚਾਰ ਚਵਾ ਲੇ, ਚੋਈ ਆ ਦੋ ਟਾਈਮ ਬਾਰਾਂ ਹੀ ਆ।
ਅੱਛਾ ਠੀਕ ਆ। ਅੱਛਾ ਬਿਲਕੁਲ।
ਹਾਂ,
ਲਓ ਜੀ, ਇਹ ਵੀ ਲੈ ਚਲੋ ਘਰੋਂ ਦੀ, ਲੈ ਵੀ ਤੋਰੋ।
ਇਹ ਤੇਰਾਂ ਚੌਦਾਂ ਦਿਨਾਂ ਦਾ ਸੂਆ ਵਾ ਤੇ ਝੋਟੀ ਵੱਧ ਜੂਗੀ, ਮੈਲੇ ਤੇ ਝੋਟੀ ਨਹੀਂ ਲੱਗੀ ਅਜੇ, ਬਿੰਦੀਆਂ ਵਾਲਾ ਲੇਵਾ ਜੇ, ਬਹੁਤ ਚੰਗੀ,
ਠੀਕ ਆ, ਬਿਲਕੁਲ ਜੀ। ਇਹ ਵੀ ਤੋਰੋ।
ਬਿਲਕੁਲ ਜਾਇਜ਼ ਭਾਅ ਸੰਦੀਪ ਜੀ ਕਰਕੇ ਦੇ ਦੇਣੀ ਆ, ਵੱਡੀ ਝੋਟੀ ਆ।
ਠੀਕ ਆ। ਬੱਚਾ ਮਗਰ ਕੀ ਆ ਗਿਆ ਜਾਂਦੇ?
ਇਹਦੇ ਕੱਟਾ ਸੰਦੀਪ ਜੀ, ਮੂੰਹ ਤੋਂ ਝੋਟੀ ਇਹ ਵੀ ਦੋ ਦੰਦ ਆ
ਹੂੰ,
ਤੇ ਝੋਟੀ ਦੁੱਧ ਚੌਦਾਂ ਪੰਦਰਾਂ ਕਿਲੋ ਚਵਾ ਦੂਗੀ, ਤੇਰਾਂ ਕਿਲੋ ਆ, ਬਾਰਾਂ ਦੱਸ ਕੇ ਦੇਣੀ।
ਠੀਕ ਆ। ਹੂੰ, ਇਹਦੀ ਬਾਜੀ ਫਿਰ ਕੀਮਤ ਆ?
ਸੰਦੀਪ ਜੀ ਇਹਦਾ ਮੁੱਲ ਇੱਕ ਲੱਖ ਛੱਬੀ ਹਜ਼ਾਰ ਆ।
ਹਾਂਜੀ, ਇੱਥੇ ਰੋਕ ਕੇ, ਰੋਕੀ ਰੋਕੀ ਰੋਕੀ, ਚੱਕੋ ਜੀ, ਨਾਲ ਖੜੋ।
ਰੋਕੀ ਰੋਕੀ ਕੁਨਾਲ,
ਇੱਕ ਲੱਖ,
ਇੱਕ ਛੱਬੀ ਮੁੱਲ ਆ ਇਹਦਾ ਤੇ ਇੱਕ ਬਾਈ ਦੀ ਝੋਟੀ ਦੇ ਦਾਂਗੇ, ਚਾਰ ਹਜ਼ਾਰ ਛੋੜ।
ਹਾਂਜੀ, ਇੱਕ ਲੱਖ ਬਾਈ ਦੇਣੀ ਆ।
ਹਾਂਜੀ,
ਚਲੋ ਜਾਣ ਦੋ, ਬਸ ਠੀਕ, ਧਿਆਨ ਲੈ ਜਾ, ਲੈ ਚਲੋ। ਬੋਰੀ ਵੀ ਲੈ ਕੇ ਆਂਦੇ ਆ ਫਿਰ ਹੈਂ?
ਬੂਰੀ ਲੈਂਦੀ, ਬੂਰੀ ਨਾ ਜੇ ਬਾਜ਼ਾਰ ਮੰਨਦੀ ਅਜੇ ਨਹੀਂ ਪਾਉਣੀ, ਦੁੱਧ ਤੇ ਚਾੜ ਕੇ ਨਹੀਂ ਪਾਉਣੀ।
ਅੱਛਾ ਅੱਛਾ, ਠੀਕ ਆ, ਠੀਕ ਆ। ਹਾਂ, ਇਹ ਵੀ ਪਹਿਲਾਂ ਸੂਆ ਜੀ।
ਇਹ ਵੀ ਪਹਿਲਾ ਸੂਆ ਸੰਦੀਪ ਜੀ, ਦੋ ਦੰਦ ਆ, ਝੋਟੀ ਕੋ ਦੁੱਧ ਬਾਰਾਂ ਤੇਰਾਂ ਕਿਲੋ ਆ ਤੇ ਵੀਡੀਓ ਜਿਆਦੀ ਲੰਮੀ ਹੋ ਜਾਂਦੀ, ਦੋ ਝੋਟੀਆਂ ਉਧਰੋਂ ਵਿਖਾਉਣੀਆਂ ਵਿੱਚ ਆਪਾਂ।
ਅੱਛਾ, ਠੀਕ ਆ, ਬਸ ਠੀਕ ਆ।
ਹਾਂ, ਬੁਰੀ ਕੋ ਵੀ ਦੁੱਧ ਗਿਆਰਾਂ ਕਿਲੋ ਆ।
ਚਲੋ ਇਧਰ ਖਾ ਸ਼ੰਭੂ, ਲੈ ਵੀ।
ਇੱਕ ਆਹ ਦੋ ਦੰਦ ਆ ਝੋਟੀ, ਇਹ ਵਿਖਾ ਲਾਂਗੇ।
ਅੱਛਾ, ਵਾਹ ਜੀ ਵਾਹ, ਬਹੁਤ ਸੋਹਣਾ ਲੇਵਾ ਝੋਟੀ ਦਾ। ਬਾਈ ਜੀ ਦੁੱਧ ਕਿੰਨਾ?
ਦੁੱਧ ਦੇ ਸੰਦੀਪ ਜੀ ਤੇਰਾਂ ਕਿਲੋ ਆ ਇਹਦੇ ਕੋ ਝੋਟੀ ਕੋ, ਦੋ ਦੰਦ ਆ, ਦੁੱਧ ਪੰਦਰਾਂ ਸੋਲਾਂ ਕਿਲੋ ਕਰੂਗੀ, ਬਾਰਾਂ ਤੇਰਾਂ ਕਿਲੋ ਮੌਕੇ ਦਾ ਝੋਟੀ ਕੋ ਦੁੱਧ ਆ।
ਅੱਛਾ, ਦੋ ਦੰਦ ਆ ਨਾ ਇਹ। ਲੈ ਸ਼ੰਭੂ ਦਿਖਾ, ਦੋ ਦੰਦ ਝੋਟੀ ਆ ਤੇ ਲੇਵਾ ਦਿਖਾ ਝੋਟੀ ਆ। ਤੇਰਾਂ ਕਿਲੋ ਐਸ ਟਾਈਮ ਤਿਆਰ ਆ, ਪੂਰੀ ਰਾਜੀ ਬਾਜੀ ਨਾਲ। ਠੀਕ ਹੈ ਜੀ, ਫਿਰ ਆ ਜਾਓ ਜੀ, ਆ ਜਾਓ। ਇਹਦੀ ਭਾਜੀ ਫਿਰ ਕੀਮਤ ਆ?
ਸੰਦੀਪ ਜੀ ਇਹਦਾ ਮੁੱਲ ਤੇ ਝੋਟੀ ਦਾ ਇੱਕ ਬੱਤੀ ਕਰਦੇ ਆ ਤੇ ਇੱਕ ਅਠਾਈ ਦੀ ਝੋਟੀ ਦੇ ਦੇਣੀ ਆਪਾਂ ਬਿਲਕੁਲ ਜਾਇਜ਼ ਕਰਕੇ।
ਹੂੰ, ਇੱਕ ਲੱਖ ਅਠਾਈ ਹਜ਼ਾਰ ਦੀ।
ਹਾਂਜੀ, ਵਲੈਤਣ ਗਾਈਆਂ ਵਾਲਾ ਚੱਡਾ ਲੱਗਾ, ਐਚ ਐਫ ਗਾਂ ਵਾਲਾ, ਇਧਰ ਵੇਖੋ।
ਨਹੀਂ ਠੀਕ ਆ ਫਿਰ ਬਾਈ ਜੀ। ਚਲੋ ਲੈ ਲੈ ਚਲੋ, ਲੈ ਚਲੋ, ਲੈ ਚਲੋ। ਇੱਕ ਲੱਖ ਅਠਾਈ ਹਜ਼ਾਰ ਦੀ ਦੇ ਦਿਓ ਹਨਾ ਜੀ।
ਹਾਂਜੀ,
ਚਲੋ ਠੀਕ ਆ। ਤੇ ਆਹ ਜੀ ਫਿਰ ਨਾਲ ਦੀ।
ਆ ਸੰਦੀਪ ਜੀ ਝੋਟੀ ਬੋਲੇ ਦੇ ਆ, ਇਹ ਸਵੇਰੇ ਸਾਰੀ ਸਾਫ਼ ਕਰਤੀ ਆ।
ਅੱਛਾ, ਚਲੋ ਠੀਕ ਆ।
ਇਹਦੇ ਕੋਲ ਵੱਡਾ ਕੱਦ, ਦੋ ਦੰਦ ਆ, ਬਾਰਾਂ ਤੇਰਾਂ ਕਿਲੋ ਬੌਲੀ ਆ ਝੋਟੀ ਕੋ ਸਟਾਰਟਿੰਗ।
ਹਾਂ, ਸਟਾਰਟਿੰਗ ਹੀ ਆ ਨਾ ਇਹਦੇ, ਬਸ ਠੀਕ ਆ।
ਤੇ ਆ ਵੀ ਝੋਟੀ ਕੋ ਚੌਦਾਂ ਕਿਲੋ ਤੇ ਆਈ ਆ, ਪੰਜਵਾਂ ਦਿਨ ਸੂਈ ਨੂੰ।
ਆਹ ਲਈ, ਹਾਂ, ਖੋਲ ਖੋਲ, ਲੈ ਵੀ ਸ਼ੰਭੂ ਦਿਖਾ ਪਿੱਠ ਪੁੜਾ ਇਹਦਾ ਵੀ, ਵੱਡੀ ਝੋਟੀ ਪੂਰੀ ਜ਼ਬਰਦਸਤ, ਇਹ ਵੀ ਦਿਖਾ।
ਖੋਲ ਨਾਲ ਇਹਨੂੰ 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 ਇੱਧਰ ਵੇਖੋ, ਗਿੱਠ ਗਿੱਠ ਤੇ ਥਣ ਲੱਗਾ ਵਾ ਝੋਟੀ ਦਾ।
ਹਾਂ, ਪਹਿਲਾ ਸੂਆ ਹੀ ਆ ਨਾ, ਦੋ ਦੰਦ, ਪਹਿਲਾ ਸੂਆ।
ਪਹਿਲਾ ਸੂਆ, ਪਹਿਲਾ ਸੂਆ, ਦੋ ਦੰਦ। ਹਾਂਜੀ,
ਤੋਰੋ। ਲਓ ਜੀ, ਕਰੋ ਦਰਸ਼ਨ ਕਰੋ।
ਤੇਰਾਂ ਚੌਦਾਂ ਕਿਲੋ ਬੌਲੀ ਆ ਸੰਦੀਪ ਜੀ, ਪਿੱਠ ਪੁੜੇ ਦੀ ਵੇਖ ਲਓ, ਕੈਮ ਹੈ ਝੋਟੀ। ਇੱਧਰ ਵੇਖੋ ਪਛਾੜ।
ਹਾਂ, ਨਹੀਂ ਠੀਕ ਹੈ ਜੀ, ਚੰਗੀ ਚੰਗੀ ਝੋਟੀ ਆ।
ਕਰਦੀ ਬੜਾ ਝੋਟੀ ਦਾ ਨਾ ਜੀ।
ਗੇੜਾ ਦਵਾ ਦੇ, ਗੇੜਾ ਦਵਾ ਦੇ ਕਨਾਲ ਦਵਾ ਦੇ।
ਅ, ਕਮਾਲ ਆ, ਕਮਾਲ ਆ, ਕਮਾਲ। ਬਾਜੀ, ਕਿੰਨਾ ਕਰੂ ਦੁੱਧ ਇਹ ਫਿਰ?
ਦੁੱਧ ਸਤਾਰਾਂ ਅਠਾਰਾਂ ਕਿਲੋ ਸੰਦੀਪ ਜੀ, ਪਹਿਲੇ ਸੂਏ ਕਰ ਦੂਗੀ ਝੋਟੀ।
ਅੱਛਾ, ਲਿਆਓ ਜੀ ਲਿਆਓ। ਇਹਦੀ ਫਿਰ ਕੀਮਤ?
ਕੀਮਤ ਸੰਦੀਪ ਜੀ, ਇਹਦਾ ਮੁੱਲ ਤੇ ਭਾਵੇਂ ਇੱਕ ਸੱਠ ਸੱਤਰ ਕਰਦੇ ਹੋਰ ਕਿਸੇ ਹੋਵੇ, ਆਪਾਂ ਬਿਲਕੁਲ ਜਾਇਜ਼ ਇੱਕ ਪਚਵੰਜਾ ਮੁੱਲ ਆ ਤੇ ਡੇਢ ਲੱਖ ਦੀ ਝੋਟੀ ਦੇਣੀ ਆ।
ਹੂੰ ਹਾਂਜੀ ਡੇਢ ਲੱਖ ਦੀ ਦੇਣੀ ਆ। ਚਲੋ ਠੀਕ, ਬਸ ਠੀਕ ਆ।
ਹਾਂ, ਇੱਕ ਹਜ਼ਾਰ ਛੋੜ ਕਰ ਦਾਂਗੇ। ਹਾਂਜੀ
ਲਓ ਜੀ, ਡੇਢ ਲੱਖ ਦੀ ਝੋਟੀ ਦੇਣੀ ਹੈ ਕਿ ਛੋੜ ਹੋ ਜੂਗੀ। ਤੇ ਆਹੀ ਝੋਟੀਆਂ ਬਾਈ ਦੇ ਕੋਲ ਜੀ।
ਹਾਂਜੀ
ਬਾਕੀ ਮੇਰੇ ਵੀਰ ਇੱਥੇ ਆ ਗਿਆ, ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ ਕਰੋ, ਹਨਾ ਬਾਈ ਜੀ?
ਹਾਂਜੀ, ਦੋ ਟਾਈਮ ਚੋ ਕੇ ਤਸੱਲੀ ਕਰ ਲੈਣ ਭੈਣ ਭਰਾ, ਸਾਨੂੰ ਕੋਈ ਇਤਰਾਜ਼ ਨਹੀਂ।
ਚਲੋ, ਤੇ ਨੰਬਰ ਬੋਲ ਦਿਓ ਜੀ ਫਿਰ ਆਪਣਾ।
ਨੰਬਰ ਫੋਨ ਨੰਬਰ ਸਤਾਨਵੇਂ ਸੱਤ ਸਤਾਨਵੇਂ ਚੌਦਾਂ ਤਿੰਨ ਚਾਲੀ, ਪਿੰਡ ਅਠਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ ਜੀ।
ਸਤਿ ਸ਼੍ਰੀ ਅਕਾਲ।